ਜੀ ਇੱਥੇ ਇੱਕ ਤਾਂ ਆਪ- ਜਿਹੜਾ ਮਰਨ ਵਾਲਾ ਸੀਗਾ ਮੁੰਡਾ ਸ਼ੁਭਮ,
ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਦੋ ਐਕਿਊਜ਼ਡ ਫੜੇ ਗਏ ਨੇ
ਹੂੰ
ਇੱਕ ਇਹ ਗੌਤਮ ਉਰਫ ਸ਼- ਸ਼ਿਵਮ, ਇਹ
ਜ਼ੀਰਕਪੁਰ ਤੋਂ, ਲੋਕਾਂ ਨੇ ਇਹ ਇਹਨਾਂ ਨੂੰ
ਠੀਕ ਹੈ ਜੀ,
ਦੋਨੇ ਯੂਪੀ ਅਯੋਧਿਆ ਦੇ ਰਹਿਣ ਵਾਲੇ ਨੇ ਬੇਸਿਕਲੀ ਪਿੱਛੋਂ,
ਕਾਬੂ ਕੀਤਾ ਗਿਆ ਤੇ ਹੋਰ ਵੀ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਕਿ ਕਿਸ ਤਰ੍ਹਾਂ ਇਹ
ਠੀਕ ਹੈ ਜੀ,
ਪਰ ਇਹ ਮੁੰਡਾ ਹੁਣ ਇਕੱਤੀ ਸੈਕਟਰ ਦੇ ਵਿੱਚ ਰਹਿ ਰਿਹਾ।
ਪਲੈਨਿੰਗ, ਕਿਉਂਕਿ ਪਹਿਲਾਂ ਲੜਾਈ ਹੋਈ ਸੀ, ਪਹਿਲਾਂ ਇਹਨਾਂ ਦਾ ਝਗੜਾ ਹੋਇਆ ਸੀ ਆਪਸ ਵਿੱਚ ਔਰ ਉਸ ਤੋਂ ਬਾਅਦ ਇਹਨਾਂ ਨੇ ਦੇਰ ਰਾਤ ਕਰੀਬ ਤਿੰਨ ਵਜੇ ਆ ਕੇ ਪੂਰੀ ਵਾਰਦਾਤ ਨੂੰ ਅੰਜਾਮ
ਇਹਦੇ ਫਾਦਰ ਦਾ ਇੱਥੇ ਧੋਬੀ ਘਾਟ ਆ, ਉੱਥੇ ਸਰਕਾਰੀ ਕੁਆਟਰ ਮਿਲਿਆ ਹੋਇਆ। ਇਹਨਾਂ ਨੇ ਇੱਕ ਉਰੇ ਠੇਕੇ ਦੇ ਉੱਤੇ ਹੋਟਲ ਲਿਆ ਸੀਗਾ।
ਠੀਕ ਹੈ ਜੀ,
ਦਿੱਤਾ। ਹਾਲਾਂਕਿ ਹੁਣ ਪੂਰਾ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਹੋਈ ਹੈ, ਕਿਸ ਤਰ੍ਹਾਂ ਦੇ ਸਰਕਮਸਟੈਂਸਸ ਹੋਏ,
ਉਹ ਹੋਟਲ ਦੇ ਵਿੱਚ ਇਹਨਾਂ ਦਾ ਹੁਣ ਆਪਸ ਦੇ ਵਿੱਚ ਲੈਣ ਦੇਣ ਨੂੰ ਲੈ ਕੇ ਝਗੜਾ ਚੱਲ ਰਿਹਾ ਸੀਗਾ ਕਈ ਦਿਨਾਂ ਤੋਂ।
ਠੀਕ ਹੈ ਜੀ।
ਕੱਲ ਇਹਨਾਂ ਦਾ ਕਾਫੀ ਝਗੜਾ ਹੋਇਆ।
ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ
ਉਸ ਤੋਂ ਬਾਅਦ
ਹੂੰ ਹੂੰ
ਇਨਵੈਸਟੀਗੇਟ ਕਰਦੀ ਨਜ਼ਰ ਆ ਰਹੀ ਹੈ।
ਅੱਜ ਸਵੇਰੇ ਇਹਨਾਂ ਨੇ ਪੂਰੀ ਪਲੈਨਿੰਗ ਨਾਲ ਆ ਕੇ ਹੋਟਲ ਦੇ ਵਿੱਚ ਸੁੱਤਾ ਪਿਆ ਸੀਗਾ ਮੁੰਡਾ ਸ਼ਿਵਮ, ਉਹਦਾ ਆ ਕੇ ਮਰਡਰ ਕਰ
ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਅੱਜ ਸੁਬਾਹ ਤਿੰਨ ਵਜੇ ਦੀ ਵਾਰਦਾਤ ਹੈ, ਹੋਟਲ ਗਲੈਕਸੀ ਜ਼ੀਰਕਪੁਰ, ਜਿੱਥੇ ਪੂਰੀ ਵਾਰਦਾਤ ਹੋਈ ਹੈ ਤੇ ਇਹੀ
ਸਰ, ਮਾਰਨ ਦਾ ਕਾਰਨ ਕੀ ਦੱਸਿਆ ਇਹਨਾਂ ਨੇ ਪ੍ਰੀਲਿਮਿਨਰੀ?
ਮਾਰਨ ਦਾ ਪੈਸੇ ਦਾ ਲੈਣ ਦੇਣ ਜੀ।
ਐਕਿਊਜ਼ਡ ਨੇ ਜਿਨ੍ਹਾਂ ਨੇ ਪੂਰੀ ਵਾਰਦਾਤ ਨੂੰ
ਠੀਕ ਹੈ ਜੀ, ਤੇ ਕਿੰਨੇ ਕੁ
ਹਾਂਜੀ,
ਅੰਜਾਮ ਦੇਣ ਤੋਂ ਬਾਅਦ ਇੱਥੋਂ ਫਰਾਰ ਹੋ
ਬੰਦੇ ਇਨਵੋਲਵਡ ਨੇ ਇਸ ਸਾਰੇ ਉਹਦੇ?
ਇਹਦੇ ਵਿੱਚ ਪੰਜ ਬੰਦੇ ਇਨਵੋਲਵ।
ਜ਼ੀਰਕਪੁਰ ਤੋਂ ਕੈਮਰਾਮੈਨ ਜੇ ਕੁਮਾਰ ਨਾਲ ਲਾਟੀ ਹੋਏ।
ਜਿਸ ਦਾ ਕਤਲ ਹੋਇਆ ਸਰ, ਉਹਦਾ ਨਾਮ ਕੀ ਹੈ ਤੇ ਉਹ ਉਹ ਕੀ ਕੰਮ ਕਰਦਾ ਸੀਗਾ?
ਉਹਦਾ ਸ਼ੁਭਮ ਨਾਮ ਆ ਤੇ ਉਹ ਇਸੇ ਹੋਟਲ ਦੇ ਵਿੱਚ, ਇਹ ਦੋਨੇ ਪਾਰਟਨਰ ਨੇ, ਦੋਸ਼ੀ ਤੇ ਮਰਨ ਵਾਲਾ ਦੋਨੇ ਆਪਸ ਦੇ ਵਿੱਚ ਪਾਰਟਨਰ ਨੇ ਇਸ ਹੋਟਲ ਦੇ ਉੱਤੇ ਜਿਹੜਾ ਠੇਕੇ ਤੇ ਲਿਆ ਹੋਇਆ।
ਜੀ। ਠੀਕ ਹੈ, ਤੇ ਜਿਹੜੇ ਇਹ ਦੋ ਅ, ਫੜੇ ਗਏ ਨੇ ਜੀ, ਇਹਨਾਂ ਦੇ ਨਾਮ ਕੀ ਹੈ?
ਇਹਨਾਂ ਦਾ ਨਾਂ ਇੱਕ ਤਾਂ ਹੈਗਾ ਗੌਤਮ ਉਰਫ ਸ਼- ਸ਼ੁਭਮ ਅ, ਸ਼ਿਵਮ, ਇੱਕ ਹੈਗਾ ਨਿਖਿਲ।
ਸਰ, ਇਹ ਕਤਲ ਕਿਸ ਉਹ ਹਥਿਆਰ ਨਾਲ ਕੀਤਾ ਇਹਨਾਂ ਨੇ ਤੇ ਕਿੰਨੇ ਕੁ ਕਿੰਨੇ ਕੁ ਵਾਰ ਕਰੇ ਨੇ ਜੀ ਉਹਦੇ ਉਹਦੇ ਤੇ?
ਇਹ ਕਿਰਚ ਨਾਲ ਕਰਿਆ ਗਿਆ, ਕਿਰਚ ਤੇ ਚਾਕੂ ਦੀ ਵਾਰ ਕਰੇ ਗਏ। ਹਾਂਜੀ, ਇਹਨਾਂ ਨੇ ਤਿੰਨ ਚਾਰ ਵਾਰ ਕਰੇ ਨੇ।